ਜਿਹੜਾ ਜੀਵ ਜਗਤ ਦੇ ਵਿੱਚ ਆਇਆ, ਉਹ ਉਮਰ ਭੋਗ ਕੇ ਆਖਰ ਨੂੰ ਤੁਰ ਜਾਂਦਾ ਹੈ।
ਹੂੰ ਵੈਰੀ ਗੁੱਡ, Very good.
ਕੱਚੇ ਘੜੇ ਦੀ ਤਰ੍ਹਾਂ ਵਜੂਦ ਹੁੰਦਾ, ਸਾਹ ਮੁੱਕੇ ਤਦੇ ਹੀ ਖੁਰ ਜਾਂਦਾ।
ਹੂੰ Very good.
ਯਾਦ ਉਸ ਬੰਦੇ ਨੂੰ ਕਰਨ ਲੋਕੀ, ਲੈ ਦਿਲਾਂ ਦੇ ਜਿਹੜਾ ਤੁਰ ਜਾਂਦਾ।
ਹੂੰ
ਓਏ ਕੁੰਭੜਵਾਲੀਆ ਮੌਤ ਨੂੰ ਰੱਖ ਚੇਤੇ, ਭੌਰ ਦੇ ਚੌਂਤ ਨੂੰ ਫੁਰ ਜਾਂਦਾ ਹੈ ਨਾ ਜੀ?
ਤੁਰ ਫੁਰ ਜਾਂਦਾ। ਵੈਰੀ ਗੁੱਡ, ਵੈਰੀ ਗੁੱਡ। ਤੂੰ ਤੇਰੇ ਖੈਰ ਸ਼ਾਇਰੀ 'ਚ ਤੇਰੀ ਕੋਈ ਰੀਸ ਨਹੀਂ ਕਰ ਸਕਦਾ ਭਾਈ, ਬਹੁਤ ਵਧੀਆ ਲਿ- ਤਾਂ ਸ਼ਿੰਗਾਰਾ ਚੱਲ ਮੈਨੂੰ ਕਹਿੰਦਾ ਗੀਤਕਾਰ ਤਾਂ ਤੂੰ ਫੁੱਦੂ ਹੀ ਹੈ, ਪਰ ਕਹਿੰਦੇ ਸਾਕੇ ਹੀ ਬਹੁਤ ਵਧੀਆ ਹੈ।
ਹੈ ਜੀ।
ਹਰੇਕ ਹੀ ਕਹਿੰਦਾ ਮੈਂ ਗਿੱਲ ਦਾ ਚੇਲਾ, ਉਹ ਮੇਰਾ ਉਸਤਾਦ ਹੈ।
ਹਾਂਜੀ।
ਪਰ ਪਤਾ ਕੀ ਹੈ, ਉਸਤਾਦੀਆਂ ਨਿਭਾਉਣੀਆਂ ਬਹੁਤ ਔਖੀਆਂ ਨੇ। ਨਿਭਾ ਹਰ ਇੱਕ ਇਨਸਾਨ ਨੂੰ ਪਤਾ ਵੀ ਮੈਂ ਮਰ ਜਾਣਾ ਹੈ, ਫਿਰ ਵੀ ਹਵਾ 'ਚ ਕਿਉਂ ਉੱਡਦੇ ਨੇ?
ਹੂੰ।
ਮੈਂ ਤਾਂ ਇਹ ਹੈਰਾਨ ਹਾਂ ਇਹਨਾਂ ਗੱਲਾਂ ਤੋਂ। ਪੱਗਵਟ ਭਰਾ ਸੀ ਨਛੱਤਰ ਛੱਤਾ।
ਅੱਛਾ ਜੀ, ਨਛੱਤਰ ਸੱਤਾ ਜੀ।
ਹਾਂਜੀ, ਸਾਡੀ ਪੱਗ ਵਟਾਈ ਹੋਈ ਸੀ।
ਸਿੰਗਾਰਾ ਚਾਹੇ ਜੀ ਕੀ ਕਹਿੰਦੇ ਹੁੰਦੇ ਤੁਹਾਨੂੰ?
ਸ਼ਿੰਗਾਰਾ ਚਾਹਲ ਜੀ ਮੈਨੂੰ ਕਹਿੰਦੇ, ਇੱਕ ਵਾਰੀ ਇੰਟਰਵਿਊ ਲੈਣ ਆ ਗਏ, ਕਹਿੰਦੇ ਯਾਰ ਮੈਂ ਮੈਂ ਬੜੇ ਥਾਵੇਂ ਬੜਾ ਉਹ ਕਰਿਆ, ਕਹਿੰਦੇ ਪਰ ਮੈਂ ਤੇਰੇ ਵਰਗਾ ਬੰਦਾ ਨਹੀਂ ਦੇਖਿਆ।
ਹੂੰ। ਅੱਛਾ।
ਕਿਉਂਕਿ ਉਹ ਕਮੇਡੀਅਨ ਵੀ ਬਹੁਤ ਵਧੀਆ ਨੇ।
ਹੂੰ।
ਤੇ ਉਹ ਉਹਦਿਆਂ ਦੀ ਹੋਰ ਵੀ ਮੈਂ ਗੱਲ ਦੱਸੂ।
ਹਾਂਜੀ।
ਤੇ ਉਹ ਕਹਿੰਦੇ ਕਹਿੰਦਾ ਯਾਰ ਤੂੰ ਐ ਨਹੀਂ ਰੱਖਦਾ ਵੀ ਜਿਵੇਂ ਮੇਰੇ ਦਿਲ ਦੀ ਪੜ੍ਹਦਾ ਹੋਵੇਂ, ਜਿਹੜੀ ਗੱਲ ਮੈਂ ਪੁੱਛਣੀ ਚਾਹੁੰਦਾ ਤਾਂ ਜਵਾਬ ਪਹਿਲਾਂ ਹੀ ਤਿਆਰ ਰੱਖਦਾ।
ਅੱਛਾ ਜੀ।
ਮੈਂ ਕਿਹਾ ਜੀ ਇਹ ਤਾਂ ਮੈਨੂੰ ਨਹੀਂ ਪਤਾ। ਮੈਂ ਕਿਹਾ ਸਾਡਾ ਵੀ ਅਸੀਂ ਰਾਜਕੁਮਾਰ ਦੀਆਂ ਫਿਲਮਾਂ ਦੇਖੀਆਂ, ਉਹਨਾਂ ਫਿਲਮਾਂ ਵਾਂਗੂ ਟਾਈਮ ਤੇ ਡਾਇਲਾਗ ਆਉਂਦੇ ਆ ਸਾਨੂੰ ਵੀ। ਮੈਂ ਕਿਹਾ
ਨਹੀਂ ਕਦੇ ਐਂ ਕਹਿੰਦੇ ਕਦੇ ਮੈਂ ਮੈਂ ਚਿਹਰਾ ਪੜ੍ਹ ਲੈਣਾ ਵੀ ਕਹਿਣਾ ਕੀ ਚਾਹੁੰਦਾ ਹਨਾ ਜੀ।
ਹਾਂ ਜੀ ਹਾਂ।
ਹੋਰ ਨਵੇਂ ਘੈਂਟ ਘੈਂਟ ਗੱਲਾਂ ਹੋਰ।
ਘੈਂਟ ਘੈਂਟ ਕੀ ਗੱਲਾਂ। ਸ਼ਿੰਗਾਰਾ ਚਹਿਲ ਦੀ ਇੱਕ ਗੱਲ ਹੋਰ ਦੱਸ ਦਿੰਦਾ।
ਹੂੰ।
ਇੱਕ ਵਾਰ ਅਸੀਂ ਪੈਗ ਪੁੱਗ ਲਾਉਂਦੇ ਹੁੰਦੇ ਸੀ ਇਕੱਠੇ, ਅਸੀਂ ਸਾਡੀ ਮਿੱਤਰਤਾ ਵੀ ਬਹੁਤ ਹੈ ਨਾ ਚਹਿਲ ਸਾਹਿਬ ਨਾਲ।
ਅੱਛਾ। ਹਾਂਜੀ।
ਉਹ ਪੈਗ ਪਾਈ ਗਏ ਬਾਲਪੁਰੀ ਸਿੱਧੂ, ਮੈਂ, ਜੈਦਕਾ, ਸ਼ਿੰਗਾਰਾ ਚਹਿਲ ਜੀ।
ਹਾਂਜੀ।
ਉਹ ਜਦੋਂ ਮੈਂ ਪੈਗ ਪਾਏ, ਉਹ ਸਾਰੇ ਦੇ ਬਰਾਬਰ ਦੇ ਪੈਗ ਪਏ ਹੋਏ ਆ।
ਅੱਛਾ।
ਤਾਂ ਸ਼ਿੰਗਾਰਾ ਚਹਿਲ ਮੈਨੂੰ ਕਹਿੰਦਾ ਗੀਤਕਾਰ ਤਾਂ ਤੂੰ ਫੁੱਦੂ ਹੀ ਹੈ, ਪਰ ਕਹਿੰਦੇ ਸਾਕੇ ਹੀ ਬਹੁਤ ਵਧੀਆ ਹੈ। ਮੈਂ ਚਲੋ ਮੇਰੇ 'ਚ ਕੁਛ ਗੁਣ ਤਾਂ ਹੈਗਾ। ਹਾਂ ਇੰਨਾ ਹਾਂ ਹਾਂ ਉਹ ਜਾਣੀ ਬਸ ਉਹਨਾਂ ਦੀ ਸੁਭਾਅ ਵਧੀਆ ਸੀ।
ਵੀ ਐ ਮਤਲਬ ਸੂਤਾਂ ਚ ਮਿਣ ਕੇ ਪਈ ਆ ਜੀ। ਹਾਂਜੀ।
ਅੱਛਾ, ਇੱਕ ਬੇਫਿਕਰ ਇਨਸਾਨ ਸੀ ਨਾ, ਕਮਾਈ ਕਰਦੇ ਸੀ ਆਪਦੀ, ਵਧੀਆ ਚੱਲੀ ਜਾਂਦਾ ਸੀ ਕਹਿੰਦੇ।
ਬਿਲਕੁਲ ਜੀ ਬਿਲਕੁਲ। ਸਰ।
ਤੇ ਸਾਡੀ ਮਿੱਤਰਤਾ ਸੀ, ਜੇ ਇੱਕ ਦਿਨ ਨਾ ਇਕੱਠੇ ਹੁੰਦੇ ਤਾਂ ਵੀ ਬੱਸ ਜ਼ਿਆਦਾ ਲੈ ਕੇ ਜਾਣਾ ਨਹੀਂ, ਮੈਂ ਜਾਂਦਾ ਵੀ ਜਾਣਾ ਮੈਂ ਤਾਂ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਮਤਲਬ ਇੰਨਾ ਪਿਆਰ ਸੀ।
ਹੁਣ ਹੁਣ ਗੇੜਾ ਤਾਂ ਮਾਰ ਜਾਂਦੇ ਹੋਣਗੇ ਤੁਹਾਡੇ ਲਵੇ ਕੀ?
ਨਹੀਂ ਹੁਣ ਉਹ ਨਹੀਂ ਨਿਕਲਦੇ, ਉਹ ਤਾਂ ਠੰਡ ਕਰਕੇ ਨਹੀਂ ਨਿਕਲੇ, ਬਟ ਅਸੀਂ ਜਾ ਆਏ ਹਾਂ ਕਈ ਵਾਰੀ, ਅਸੀਂ ਜਾ ਆਏ ਹਾਂ ਬਹੁਤ ਵਾਰੀ।
ਅੱਛਾ ਜੀ।
ਹਾਂ ਮੈਂ ਹੂੰ
ਬਾਪੂ ਹਜੇ ਗੱਲ ਦੱਸ ਮੈਨੂੰ, ਹੁਣ ਜਿਹੜੇ ਤੁਹਾਡੇ ਸ਼ਾਗਿਰਦ ਨੇ ਕਿੰਨੇ ਕੁ ਤੁਹਾਡੇ ਲਵੇ ਗੇੜਾ ਮਾਰਦੇ ਨੇ?
ਓਏ ਪਤਾ ਕੀ ਹੈ ਬੇਟਾ, ਇਹ ਤਾਂ ਸਮੇਂ ਦੀਆਂ ਨੇ। ਸ਼ਾਗਿਰਦ ਤਾਂ ਮੇਰਾ ਉਹ ਸੀਗਾ ਨਿੰਮਾ ਅਨਮੋਲ ਵਾਲਾ, ਜਿਹਦਾ ਮੈਂ ਗਾਣਾ ਕਰਿਆ ਸੀ ਉਹ ਪਈ ਰਾਹ 'ਚ ਮਿਲੂਗੀ ਲਾਸ਼ ਯਾਰ ਦੀ, ਉੱਤੋਂ ਦੀ ਲੰਘਾ ਦੀ ਕਾਰ ਤੂੰ,
ਹਾਂਜੀ। ਹੂੰ।
ਆਪਣੇ ਸਰਾਜ ਮਾਮਾ ਦੀ ਟੇਪ 'ਚ।
ਠੀਕ ਹੈ ਜੀ।
ਉਹ ਤਾਂ ਥਾਣੇਦਾਰ ਹੋ ਕੇ ਵੀ ਉਹਨਾਂ ਨੇ ਕਦੇ ਐਂ ਵੀ ਨਹੀਂ ਪੁੱਛਿਆ ਵੀ ਤੁਸੀਂ ਹੈਗੇ ਹੋ ਕਿ ਨਾ ਮਰ ਗਏ। ਚੇਲੇ ਚੂਲੇ ਅੱਜ ਕੱਲ੍ਹ ਕੋਈ ਨਹੀਂ, ਸਭ ਖਤਮ ਹੈ, ਕੁਛ ਨਹੀਂ ਹੈਗਾ।
ਅੱਛਾ ਜੀ। ਆ ਆਪਣੇ ਲੋਕਲ ਵੀ ਹੈਗੇ ਤੀ ਮਗਰ ਛੋਟੇ ਇੱਕ ਦੋ ਚੇਲੇ।
ਵਾਧੂ ਫਿਰਦੇ ਨੇ ਗੇੜੇ ਦਿੰਦੇ ਆਏ ਤਾਂ ਹਰੇਕ ਹੀ ਕਹਿੰਦਾ ਮੈਂ ਗਿੱਲ ਦਾ ਚੇਲਾ, ਉਹ ਮੇਰਾ ਉਸਤਾਦ ਹੈ।
ਹਾਂਜੀ। ਹਾਂਜੀ।
ਪਰ ਪਤਾ ਕੀ ਹੈ, ਉਸਤਾਦੀਆਂ ਨਿਭਾਉਣੀਆਂ ਬਹੁਤ ਔਖੀਆਂ ਨੇ। ਨਿਭਾਉਂਦੇ ਤਾਂ ਅਸੀਂ ਆਏ ਹਾਂ ਬੇਦਲ ਸਾਹਿਬ ਨਾਲ, ਅੱਜ ਵੀ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਮਿਲਦੇ ਹਾਂ।
ਠੀਕ ਹੈ ਜੀ। ਬਿਲਕੁਲ ਜੀ।
ਜਦੋਂ ਤੁਰੇ ਜਾਂਦੇ ਹੋਈਏ ਕਿਤੇ ਤਾਂ ਮਿਲ ਜਾਣ ਤਾਂ ਭੱਜ ਕੇ ਪਹਿਲਾਂ ਆਪ ਖੜ੍ਹ ਕੇ ਮੂਹਰੇ ਖੜ੍ਹੀ ਦਾ ਵੀ ਹਾਂ
ਹੂੰ। ਬੇ- ਜੇ ਬੇਦਲ ਸਾਹਿਬ ਦੀ ਗੱਲ ਕਰੀਏ ਜੀ, ਉਹ ਵੀ ਇੱਕ ਐਸੇ ਇਨਸਾਨ ਨੇ ਜਿਹੜੇ ਹਾਲੇ ਤੱਕ ਧਰਤੀ ਨਾਲ ਜੁੜੇ ਹੋਏ ਆ। ਮੈਨੂੰ ਪਿੰਡੋਂ ਕਈ ਵਾਰ ਬੜਰੁੱਖਿਆਂ ਤੋਂ ਮਤਲਬ ਪੈਦਲ ਜਾਂਦੇ ਵਾ ਸੰਗਰੂਰ ਨੂੰ ਮਿਲੇ ਨੇ।
ਬਿਲਕੁਲ ਜੀ। ਹੂੰ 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 ਦੇਖੋ ਪਤਾ ਕੀ ਹੈ, ਹਰ ਇੱਕ ਇਨਸਾਨ ਨੂੰ ਪਤਾ ਵੀ ਮੈਂ ਮਰ ਜਾਣਾ ਹੈ, ਫਿਰ ਵੀ ਹਵਾ 'ਚ ਕਿਉਂ ਉੱਡਦੇ ਨੇ?
ਹੂੰ
ਮੈਂ ਤਾਂ ਇਹ ਹੈਰਾਨ ਹਾਂ ਇਹਨਾਂ ਗੱਲਾਂ ਤੋਂ।
ਸਹੀ ਗੱਲ ਹੈ ਜੀ।
ਜੇ ਧਰਤੀ 'ਚ ਧਰਤੀ 'ਚੋਂ ਨਿਕਲੇ, ਧਰਤੀ 'ਚ ਹੀ ਵੜਨਾ, ਫਿਰ ਕੀ ਫਾਇਦਾ? ਫਿਰ ਧਰਤੀ ਤੇ ਹੀ ਰਹੋ ਨਾ, ਫਿਰ ਉਡਾਰੀਆਂ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ, ਪਰ ਕੱਢੋਗੇ ਤੰਗ ਹੋਵੋਗੇ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ। ਹੂੰ ਇੱਕ ਇੱਕ ਨਾ ਹੀ ਮੇਰੇ ਲਾਈਨਾਂ ਲਿਖੀਆਂ ਹੋਈਆਂ ਨੇ ਵੀ ਜਿਹੜਾ ਜੀਵ ਜਗਤ ਦੇ ਵਿੱਚ ਆਇਆ ਉਹ ਉਮਰ ਭੋਗ ਕੇ ਆਖਰ ਨੂੰ ਤੁਰ ਜਾਂਦਾ ਹੈ।
ਹਾਂ ਹਾਂਜੀ। ਹੂੰ ਵੈਰੀ ਗੁੱਡ, Very good.
ਕੱਚੇ ਘੜੇ ਦੀ ਤਰ੍ਹਾਂ ਵਜੂਦ ਹੁੰਦਾ ਹੈ, ਸਾਹ ਮੁੱਕੇ ਤਦੇ ਹੀ ਖੁਰ ਜਾਂਦਾ ਹੈ।
ਹੂੰ Very good.
ਯਾਦ ਉਸ ਬੰਦੇ ਨੂੰ ਕਰਨ ਲੋਕੀ ਲੈ ਦਿਲਾਂ ਦੇ ਜਿਹੜਾ ਤੁਰ ਜਾਂਦਾ ਹੈ।
ਹੂੰ
ਓਏ ਕੁੰਭੜ ਵਾਲੀਆ ਮੌਤ ਨੂੰ ਰੱਖ ਚੇਤੇ, ਭੌਰ ਦੇ ਚੌਂਤ ਨੂੰ ਫੁਰ ਜਾਂਦਾ ਹੈ।
ਤੁਰ ਫੁਰ ਜਾਂਦਾ।
ਹੈਨਾ ਜੀ?
Very good, very good. ਤੂੰ ਤੇਰੇ ਖੈਰ ਸ਼ਾਇਰੀ 'ਚ ਤੇਰੀ ਕੋਈ ਰੀਸ ਨਹੀਂ ਕਰ ਸਕਦਾ ਭਾਈ, ਬਹੁਤ ਵਧੀਆ ਲਿਖ।
ਹੈ ਜੀ। ਤੇ ਵੀ ਚਲੋ ਜਿਹੜਾ ਬੰਦਾ ਜੀ ਚੰਗਾ ਉਹਨੂੰ ਆਪਾਂ ਚੰਗਾ ਕਹਿ ਕੇ ਉਹ ਕਹਿ ਦਾਂਗੇ ਨਾ, ਨਹੀਂ ਫਿਰ ਤੁਰ ਤਾਂ ਹਰੇਕ ਨੇ ਜਾਣਾ ਹੀ ਆ ਹਨਾ।
ਹਾਂਜੀ ਹਾਂਜੀ, ਤੁਰ ਤਾਂ ਸਭ ਨੇ ਜਾਣਾ ਇੱਥੇ।
ਵੀ ਪਰ ਜਿੰਨੀ ਕੁ ਇੱਕ ਦੂਜੇ ਨਾਲ ਪਿਆਰ ਮੁਹੱਬਤ ਬਣਾ ਕੇ ਰੱਖ ਲਈਏ ਵਧੀਆ, ਘੱਟ ਹੀ ਆ।
ਤੇ ਹਾਂ ਗੱਲ ਇਹ ਇੱਥੇ ਨਾ ਸਾਡਾ ਜਿਹੜਾ ਸਮਾਜ ਹੈ, ਸਾਡੀ ਦੁਨੀਆ,
ਹਾਂਜੀ
ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਹਜੇ ਵੀ ਮਤਲਬ ਕਿ ਇਹੋ ਜਿਹੇ ਲੋਕ ਬੈਠੇ ਨੇ ਜਿਹੜੇ ਆਦਮੀ ਨੂੰ ਆਦਮੀ ਨਹੀਂ ਸਮਝਦੇ। ਇਹੋ ਜਿਹੀ ਦੁਨੀਆ ਪਈ ਹੈ।
ਬਿਲਕੁਲ ਠੀਕ ਹੈ ਜੀ।
ਚਲੋ ਆਪਾਂ ਤਾਂ ਕਹਿੰਦੇ ਉਹਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ, ਜੁੜੇ ਰਹਿਣ ਧਰਤੀ ਨਾਲ, ਚੰਗੀ ਗੱਲ ਹੈ ਨਾ।
ਹਾਂ ਹਾਂ ਸਹੀ ਗੱਲ ਹੈ ਜੀ। ਬਿਲਕੁਲ ਜੀ ਬਿਲਕੁਲ।
ਹਾਂ
ਆਪਾਂ ਹੋਰ ਕੋਈ ਜ਼ਿੰਦਗੀ ਦਾ ਤਜਰਬਾ ਸਾਂਝਾ ਕਰੀਏ
ਦੱਸੋ ਕੀ ਤਜਰਬਾ ਸਾਂਝਾ ਕਰਨਾ?
ਹੈ ਜੀ? ਮਤਲਬ ਜਦੋਂ ਤੁਹਾਡੀ ਸ਼ੁਰੂਆਤ ਦੀ ਪਹਿਲਾਂ ਕਿਵੇਂ ਹੋਈ ਗੀਤਕਾਰੀ ਦੀ ਸ਼ੁਰੂਆਤ ਕਿਵੇਂ ਹੋਈ ਸੀ ਤੁਹਾਡੀ?
ਹਾਂ, ਮੇਰੀ ਤਾਂ ਸ਼ੁਰੂਆਤ ਹੋਈ ਸੀ, ਮੈਂ ਮੇਰੇ ਪੱਗਵਟ ਭਰਾ ਸੀ ਨਛੱਤਰ ਛੱਤਾ।
ਅੱਛਾ ਜੀ, ਨਛੱਤਰ ਸੱਤਾ ਜੀ।
ਹਾਂਜੀ, ਸਾਡੀ ਪੱਗ ਵਟਾਈ ਹੋਈ ਸੀ ਦੋਨਾਂ ਦੀ, ਤੇ ਇਹ ਉਹ ਡਰਾਮੇ ਕਰਦੇ ਹੁੰਦੇ, ਇੱਥੇ ਮਿਲਣ ਆਏ।
ਹੂੰ
ਉਦੋਂ ਬਾਅਦ ਸਾਡੀ ਗੁਰਬਖਸ਼ ਅਲਬੇਲਾ ਜੀ ਉਹਨਾਂ ਦੀ ਸੰਗਤ ਕਰੀ ਹੋਈ ਹੈ।
ਹਾਂਜੀ।
ਜੇ ਸੰਗਤ ਕਹੋ ਤਾਂ ਬਹੁਤ ਵੱਡੀ ਮੈਂ ਇੰਦਰਜੀਤ ਹਸਨਪੁਰੀ ਜੀ ਦੀ ਸੰਗਤ ਮੈਂ ਕਰੀ ਹੋਈ ਹੈ, ਦੇਵ ਤਰੀਕੇ ਵਾਲਿਆਂ ਨਾਲ ਤਾਂ ਹੁਣ ਤੱਕ ਰਹੀ ਆ, ਔਰ ਗੁਰਦੇਵ ਸਿੰਘ ਮਾਨ ਜੀ ਦੇ ਉਹਨਾਂ ਦੇ ਵੀ ਮਤਲਬ ਪੈਰਾਂ 'ਚ ਬੈਠੇ ਹੋਏ ਆ।
ਅੱਛਾ ਜੀ, ਕਿਆ ਬਾਤ ਹੈ ਜੀ।
ਹੂੰ ਅੱਛਾ, ਅਮਰੀਕ ਤਲਵੰਡੀ ਦੇ, ਗਿੱਲ ਨੱਥੋ ਹੇੜੀ ਵਾਲੇ ਦੇ।
ਬਿਲਕੁਲ ਜੀ ਬਿਲਕੁਲ। ਹੂੰ
ਹੂੰ ਅੱਛਾ, ਆਪਣੇ ਉਹ ਕੀ ਸੀਗੇ ਫਕੀਰ ਮੌੜੀ ਵਾਲਾ, ਉਹਨਾਂ ਨੂੰ ਵੀ ਮਿਲੇ ਹੋਏ ਅਸੀਂ ਤਾਂ।
ਅੱਛਾ, ਮਤਲਬ ਸਾਰੇ ਪਹੁੰਚੇ ਹੋਏ ਸ਼ਖਸੀਅਤਾਂ ਨੇ।
ਸਾਰੇ ਆਪਾਂ ਆਪਣੇ ਤੇ ਕਿਰਪਾ ਹੀ ਬੜੀ ਵੱਡੀ ਰਹੀ।
ਫਿਰ ਇੱਥੋਂ ਇੱਥੋਂ ਹੀ ਫਿਰ ਇੱਕ ਚੜ੍ਹਦੀ ਕਲਾ ਦਾ ਤੁਹਾਡੇ ਪ੍ਰਤੀਕ ਆ ਸਾਨੂੰ ਜਿਹੜਾ ਮਿਲਦਾ ਨਾ ਵੀ ਇੰਨੀ ਚੜ੍ਹਦੀ ਕਲਾ ਚ ਕਿਵੇਂ ਰਹਿੰਦੇ ਨੇ, ਕਿਉਂਕਿ ਸੱਜਣੋ ਉਹ ਲੋਕਾਂ ਦੀ ਸੰਗਤ ਕੀਤੇ ਹੋਏ ਆ ਜਿਹੜੇ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹੇ ਹੋਏ ਨੇ, ਹਨਾ ਜੀ?
ਹਾਂ ਹਾਂ ਉਹਨਾਂ ਬਿਲਕੁਲ ਜੀ ਬਿਲਕੁਲ। ਦੇਵ ਸਾਹਿਬ ਮਰਦੇ ਦਮ ਤੱਕ ਦੇਖੋ, ਜਦੋਂ ਦੁਨੀਆ ਤੋਂ ਅਲਵਿਦਾ ਕਹਿ ਕੇ ਗਏ ਨੇ, ਉਦੋਂ ਤੱਕ ਵੀ ਹੱਸਦੇ ਹੀ ਰਹਿੰਦੇ ਨੇ।
ਹੂੰ
ਜੇ ਕਦੇ ਫੋਨ ਕਰਦੇ ਤੇ ਆਹ ਗਿੱਲ ਪੁੱਤ ਗੇੜਾ ਗੂੜਾ ਮਾਰ ਜਿਆ ਕਰ, ਉਹ ਤੁਹਾਡੀ ਮਾਂ ਨੀ ਐਂ ਕਹਿ ਕੇ ਮਾਰਦੇ ਹੁੰਦੇ ਉਹ।
ਹਾਂਜੀ
ਹਾਂ, ਤੇ ਜਾਣੀ ਇਹੋ ਜਿਹੇ ਸੰਗਤ ਕਰੀ ਹੋਈ ਆ ਉਹਨਾਂ ਦੇ, ਐ ਐ ਵੀ ਕਹਿ ਸਕਦੇ ਵੀ ਝਿੜਕਾਂ ਵੀ ਖਾਧੀਆਂ ਹੋਈਆਂ ਨੇ।
ਠੀਕ ਹੈ ਜੀ।
ਹੂੰ ਹੁਣ ਸਾਡੇ ਉਸਤਾਦ ਜੀ ਦਾ ਸੁਭਾਅ ਨਰਮ ਵੀ ਹੈ, ਪਰ ਜਦੋਂ ਹਿਸਾਬ ਚ ਆਉਂਦੇ ਤੇ ਫਿਰ ਦੂਜੇ ਲੋਟ ਵੀ ਹੁੰਦੇ ਤੇ ਨਾ, ਬੇਦਲ ਸਾਹਿਬ ਗਰਮ ਵੀ ਹੁੰਦੇ ਸੀਗੇ, ਪੁਲਿਸ ਵਾਲੇ ਤੇ ਨਾ, ਉਹ ਤਾਂ ਫਿਰ ਗੁਆਂਢੀ ਦਾ ਰੂਪ ਨਹੀਂ ਤਾਂ ਬਹੁਤ ਚੜ੍ਹ ਹੀ ਜਾਂਦਾ ਹੈ ਨਾ।
ਬਿਲਕੁਲ ਬਿਲਕੁਲ। ਹੂੰ ਗਰਮ ਵੀ ਹੋ ਜਾਂਦੇ ਸੀ। ਬਿਲਕੁਲ। ਹੂੰ ਫਿਰ
ਹਾਂ ਹਾਂ,
ਇਹ ਤਾਂ ਗੱਲ ਹੈ ਜੀ। ਬਾਕੀ ਫਿਰ ਜਿਹੜਾ ਉਹ ਅਸਲੀ ਚਿਹਰਾ ਫਿਰ ਉਹ ਵੀ ਦਿਖਾਉਣਾ ਹੁੰਦਾ ਹੈ, ਹਨਾ ਜੀ?
ਉਹ ਵੀ ਦਿਖਾਉਣਾ ਹੁੰਦਾ ਹੈ ਨਾ।
ਮੈਂ ਨਾ ਜੀ ਇੱਕ ਸ਼ੇਅਰ ਬੋਲਦਾ ਹੁੰਨਾ, ਅੜਬ ਤੇ ਸੱਚਾ ਹੋਵੇ ਥਾਣੇ ਵਿੱਚ ਥਾਣੇਦਾਰ, ਕਿਸੇ ਦੀ ਮਜਾਲ ਕੀ ਆ ਮੂਹਰੇ ਕੋਈ ਖੰਘ ਜੇ।
ਖੰਘ ਜੇ, ਹਾਂ।
ਕੁੱਕੜ ਦੇ ਵਾਂਗੂ ਕਰ ਪਲਾਂ ਵਿੱਚ ਸਾਂਤ ਦਿੰਦਾ, ਜਿਹੜਾ ਮੂਹਰੇ ਇਹਨਾਂ ਦੇ ਖਿਲਾਰੇ ਬਹੁਤੇ ਫੰਗ ਜੇ।
ਹੂੰ।
ਪੁਲਿਸ ਦੀ ਗਾੜੀ ਅਤੇ ਘੋੜੇ ਦੀ ਪਿਛਾੜੀ ਕੋਲੋਂ ਚੰਗਾ ਰਹੂ ਯਾਰੋ ਜਿਹੜਾ ਪਰੇ ਹੋ ਕੇ ਲੰਘ ਜੇ।
ਹੂੰ। ਪਰੇ ਹੋ ਕੇ ਲੰਘ ਜੇ, ਵੈਰੀ।
ਪਾਰਖੂ ਇਹ ਅੱਖ ਨਾਲ ਦੂਰੋਂ ਹੀ ਪਰਖ ਲੈਂਦੇ, ਕਿਹੜੇ ਘਰੋਂ ਸਾਹੂਕਾਰ ਕਿਹੜੇ ਬੰਦੇ ਨੰਗ ਜੇ।
ਹੂੰ।
ਮੰਨਦੇ ਨੇ ਲੋਕ ਸਹੀ ਗੱਲ ਹੈ ਸਿਆਣਿਆਂ ਦੀ, ਤੇਲ ਲਾ ਕੇ ਠੀਕ ਆ ਜੇ ਕਰੇ ਜੁੱਤੀ ਤੰਗ ਜੇ।
ਹੂੰ। ਹੂੰ।
ਓਏ ਕੁੰਭੜ ਵਾਲੀਆ ਕੁੱਟ ਭੈੜੀ ਆ ਪੁਲਸੀਆਂ ਦੀ, ਜੁੜੇ ਨਾ ਦੁਬਾਰਾ ਕਿਰਾਂ ਤੋੜ ਦੇਣ ਅੰਗ ਜੇ।
ਅੰਗ ਜੇ, ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ ਹਨਾ। ਤੇ।